ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਹੈਗਾ ਰਣ ਸਿੰਘ ਵਾਲਾ, ਜ਼ਿਲ੍ਹਾ ਇਹਨੂੰ ਫਰੀਦਕੋਟ ਪੈਂਦਾ, ਤਹਿਸੀਲ ਇਹਨੂੰ ਜੈਤੋ ਪੈਂਦੀ ਹੈ। ਨੇੜੇ ਬਰਗਾੜੀ ਪਿੰਡ ਰਹਿ ਜਾਂਦਾ, ਇੱਕ ਸਾਈਡ ਸਰਾਵਾਂ ਪਿੰਡ ਰਹਿ ਜਾਂਦਾ, ਬਾਜਾਖਾਨਾ ਵੀ ਨੇੜੇ ਹੀ ਰਹਿ ਜਾਂਦਾ, ਬਹਿਬਲ ਵੀ ਨਾਲ ਦਾ ਹੀ ਪਿੰਡ ਹੈ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਪਸ਼ੂ ਵਿਖਾਉਣੇ ਆ, ਦੋ ਜਰਸੀਆਂ। ਮੈਨੂੰ ਆਮ ਹੀ ਭੈਣ ਭਰਾ ਫੋਨ ਲਾਉਂਦੇ, ਬਈ ਯਾਰ ਜਰਸੀ ਲੈਣੀ ਸੂਈ ਸਵਾਈ ਕੋਈ ਹੋਈ ਤਾਂ ਦੱਸਿਓ। ਤੁਹਾਨੂੰ ਸਾਰਿਆਂ ਨੂੰ ਹੀ ਪਤਾ ਆਪਾਂ ਇਕੱਲੀ ਵੀਡੀਓ ਬਣਾਉਣੇ ਆ, ਆਪਾਂ ਸੌਦਾ ਕਿਸੇ ਨਾਲ ਨਹੀਂ, ਕੋਈ ਵੀ ਨਹੀਂ ਕਰਾਉਂਦੇ। ਜਾਨਵਰ ਤੁਸੀਂ ਲੈਣਾ ਆਪਦੀ ਮਰਜ਼ੀ ਨਾਲ। ਫੋਨ ਬਹੁਤ ਲਾ ਲੈਂਦੇ, ਪਰ ਹਰੇਕ ਨੂੰ ਕਹਿ ਦਈਦਾ ਬਾਈ ਕੋਈ ਗੱਲ ਨਹੀਂ, ਵੀਡੀਓ ਪਾਈ ਹੈ, ਜੇ ਜਿਹੜਾ ਤੁਹਾਨੂੰ ਪਸੰਦ ਆਉਂਦਾ ਲੈ ਲਓ, ਨਹੀਂ ਕੱਲ੍ਹ ਨੂੰ ਹੋਰ ਵੀਡੀਓ ਆ ਜਾਣੀ ਹੈ। ਤਾਂ ਹੀ ਮੈਂ ਕਿਹਾ ਕਿ ਮੈਨੂੰ ਬਹੁਤ ਭੈਣ ਭਰਾ ਫੋਨ ਲਾਉਂਦੇ ਹੁੰਦੇ ਬਾਈ ਜਰਸੀ ਸੂਈ ਸਵਾਈ ਲੈਣੀ ਹੈ। ਦੋ ਜਰਸੀਆਂ ਦੋਵੇਂ ਸੂਈਆਂ ਸਵਾਈਆਂ, ਇਨਫੋਰਮੇਸ਼ਨ ਲੈ ਦਿੰਦਾ, ਮੁੱਲ ਜਾਇਜ਼ ਜੇ ਹੋਣਗੇ, ਬਾਕੀ ਮੈਨੂੰ ਨਹੀਂ ਹਜੇ ਪਤਾ, ਪੁੱਛਿਆ ਨਹੀਂ ਮੈਂ, ਉਹ ਤੁਸੀਂ ਸੁਣ ਹੀ ਲੈਣਾ। ਬਾਈ ਨਾਲ ਗੱਲਾਂ ਬਾਤਾਂ ਕਰ ਲੈਂਦੇ ਆ, ਕਿੰਨਾ ਦੁੱਧ ਆ, ਕਿੰਨਾ ਮੁੱਲ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ
ਨਾਮ ਸੇਵਕ ਸਿੰਘ, ਪਿੰਡ ਰਾਮ ਸਿੰਘ ਵਾਲਾ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ ਜੀ।
ਫੋਨ ਨੰਬਰ ਦੱਸ ਦਿਓ।
9814104404 ਜੀ।
ਕਿੰਨਵਾਂ ਸੂਆ?
ਇਹ ਪਲੂਣ ਵੱਛੀ ਸੂਈ ਆ ਬਈ, ਦੋ ਦੰਦ ਹੈਗੀ।
ਦਿਨ ਸੂਈ ਨੂੰ
ਇਹਨੂੰ ਹੋ ਗਿਆ 3-4 ਦਿਨ ਹੋ ਗਏ ਬਈ ਸੂਈ ਨੂੰ।
ਜਿਹੜਾ ਬੌਲਾ ਚੋ ਲੈਣਾ ਕਿੰਨਾ?
ਚੋ ਲੈਣਾ ਬਈ, ਆਪਣੇ ਕੋਲੇ ਦੋਨੇ ਨਗ ਹੁਣੇ ਆਏ ਆ ਇਹ, ਤੇ ਉਹ ਕਹਿੰਦੇ 9-10 ਲੀਟਰ ਬੋਲਾ ਤਿਆਰ ਆ, ਦੁੱਧ ਪਾ ਦੂਗੀ 17-18 ਕਿਲੋ।
17 18।
ਹਾਂਜੀ ਹਾਂਜੀ।
ਮਗਰ ਰਾਜਾ ਕਿ ਰਾਣੀ?
ਦੋਨਾਂ ਦੇ ਰਾਜੇ ਹੀ ਆ।
ਦੋਵਾਂ ਦੇ ਰਾਜੇ, ਰਾਣੀ ਵਾਲੀ ਕੋਈ ਵੀ ਨਹੀਂ।
ਹਾਂਜੀ ਹਾਂਜੀ। ਨਾ ਰਾਣੀ ਵਾਲੀ ਨਹੀਂ ਕੋਈ ਵਧੀਆ।
ਚਵਾਈ ਚੂਈ
ਪੋਲੀ ਆ ਜੀ, ਬਾਕੀ ਪਲੂਣ ਵੱਛੀ ਹੈਗੀ, ਇਹਨੇ ਵਧਣਾ ਹੀ ਆ ਗਾਂਹ ਨੂੰ ਬਈ।
ਕੱਢ ਬਾਹਰ ਨੂੰ ਫਿਰ। ਠੀਕ ਹੈ ਦੋਸਤੋ, ਬਾਈ ਕਹਿੰਦਾ ਵਹਿੜਾਂ ਮੇਰੇ ਕੋਲੇ ਆਈਆਂ ਹੀ ਆ, ਜਿਹਤੋਂ ਲਈਆਂ ਉਹ ਕਹਿੰਦਾ 9-9 10-10 ਕਿਲੋ ਬੌਲਾ ਹੈਗਾ, ਬਾਕੀ ਸੂਈਆਂ ਸਵਾਈਆਂ ਹੈਗੀਆਂ। ਹਰੇਕ ਵੀਡੀਓ 'ਚ ਕਹੀਦਾ ਕਿ ਕਿਸੇ ਵੀ ਜਗ੍ਹਾ ਤੋਂ ਕੋਈ ਵੀ ਪਸ਼ੂ ਖਰੀਦਦੇ ਆ, ਜੇ ਸੂਇਆ ਸਵਾਇਆ ਤਾਂ ਦੋ ਟਾਈਮ ਚੋ ਕੇ ਲੈ ਲਿਆ ਕਰੋ, ਤਸੱਲੀ ਹੋ ਜਾਂਦੀ ਆ ਤੁਹਾਨੂੰ, ਇੰਨੇ ਨਾਲ ਕੋਈ ਲਾਂਭੇ ਵਾਲੀ ਗੱਲ ਨਹੀਂ ਰਹਿੰਦੀ। ਜੇ ਗੱਭਣ ਆ ਉਹ ਤਾਂ ਚਲੋ ਚੋ ਹੀ ਨਹੀਂ ਸਕਦੇ ਆਪਾਂ, ਚੀਪਾ ਹੀ ਕੱਢਣਾ ਪੈਣਾ ਤੇ, ਪਰ ਜ਼ਿਆਦਾ ਕੋਸ਼ਿਸ਼ ਕਰਿਆ ਕਰੋ ਸੂਇਆ ਸਵਾਇਆ ਹੀ ਲਿਆ ਕਰੋ। ਕਈ ਭੈਣ ਭਰਾ ਕਹਿੰਦੇ ਬਈ ਫਲਾਨੇ ਨੇ ਇੰਨਾ ਦੁੱਧ ਕਿਹਾ ਸੀ, ਇੰਨਾ ਨਿਕਲਿਆ ਨਹੀਂ। ਮੈਂ ਪੁੱਛਦਾ ਬਈ ਤੂੰ ਚੋ ਕੇ ਲੈਂਦਾ? ਨਹੀਂ ਬਾਈ ਯਾਰ ਅਸੀਂ ਤਾਂ ਗੱਭਣ ਦਾ ਸੌਦਾ ਕੀਤਾ ਸੀ। ਗੱਭਣ ਘੱਟ ਲਿਆ ਕਰੋ, ਸੂਈ ਸਵਾਈ ਜ਼ਿਆਦਾ ਲਿਆ ਕਰੋ, ਕਿਉਂਕਿ ਜੋ ਕੁਛ ਆ ਤੁਹਾਡੇ ਸਾਹਮਣੇ ਆ ਜਾਣਾ, ਚੋ ਕੇ ਤੁਸੀਂ ਵੇਖ ਲੈਣਾ। ਹਵਾਨਾ ਸੋਹਣਾ, ਮੋਟੇ ਮੋਟੇ ਹੱਥ ਦੀ ਚਵਾਈ ਵਾਲੇ ਗੁਲਾਬੀ ਥਣ ਆ, ਪਹਿਲਣ ਵੱਛੀ, ਵਜਨ ਵੁਜਨ ਪੂਰਾ ਹੀ ਆ, ਕੋਈ ਲਿੱਸੀ ਮਰੀ ਹੰਭੀ ਜੀ ਨਹੀਂ, ਇਹ ਤਾਂ ਊਂ ਪੈਰ ਅੜਕ ਗਿਆ ਤਾਂ ਡਿੱਗ ਜੇ ਪਈ ਸੀਗੀ, ਉੱਦਾਂ ਕੋਈ ਆਏ ਨਹੀਂਗਾ ਕਿ ਲਿੱਸੀ ਮਰੀ ਹੰਭੀ ਆ, ਊਂ ਹੀ ਡਿੱਗਦੀ ਫਿਰਦੀ ਆ। ਵੱਛੀ ਪਹਿਲਾ ਸੂਆ, ਨਵਾਂ ਹਾਣ ਆ, ਪੂਰੀ ਭਾਰੀ ਜਾਨ ਵਾਲੀ ਆ, 9-10 ਕਿਲੋ ਬੌਲੀ ਤਿਆਰ ਆ, 17 18 ਬਾਈ 10 ਦਾ ਦੁੱਧ ਪਿਆਜੂ, ਮਗਰੇ ਦੇ ਵੱਛਾ।
ਚਮਕ ਚੁਮਕ ਪੂਰੀ ਆ, ਬੋਦੀ ਵਾਲੀ ਜਰਸੀ ਬਦਾਮੀ ਰੰਗ ਦੀ, ਜਾਇਜ਼ ਜਿਹਾ ਮੁੱਲ ਸੇਵਕਾ ਲੈਣ ਦੇਣ ਵਾਲਾ।
ਇਹਦਾ ਫੋਨ ਤੇ ਕਰ ਲਾਂਗੇ ਬਾਈ। ਇੱਕ ਨਾ ਵਪਾਰੀ ਬੰਦਾ ਲੈਂਦਾ ਸੀਗਾ ਆਪਣੇ ਕੋਲੋਂ, ਫਿਰ ਆਇਆ ਜੇ ਉਹਨੇ ਖਰੀਦ ਲਈ ਤਾਂ ਫਿਰ ਕਈ ਵਾਰੀ ਅਗਲੇ ਕਹਿੰਦਾ ਯਾਰ ਵੀਡੀਓ 'ਚ ਜਾਇਜ਼ ਹੀ ਹੋਊਗਾ ਰੇਟ, ਜਮਾਂ ਹੀ ਨਿੱਕਾ।
ਠੀਕ ਹੈ, ਹੋਰ ਨਾ ਲੱਖ ਮੰਗ ਲੈ ਕਿਤੇ।
ਨਹੀਂ ਨਹੀਂ, ਜਮਾਂ ਹੀ ਨਿੱਕਾ ਜਿਹਾ ਮੁੱਲ।
ਨਿੱਕਾ ਜਿਹਾ, ਨਿੱਕੇ ਜਿਹੇ ਦੀ ਰਹੇਗਾ।
ਹਾਂ ਹਾਂ, ਨਿੱਕਾ ਜਿਹਾ, ਨਿੱਕੇ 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 ਤੇ ਫੋਨ ਲਾਵੇ ਕੋਈ, ਪਰ ਵੱਛੀ ਨਗੀਨਾ ਹੀ ਆ ਬਈ, ਭਲਾਂ ਦੀ 10 ਹੋਏ ਚੂਲੇ, ਪਰ ਐ ਨਹੀਂਗਾ ਵੀ ਵੱਛੀ ਕਿਸੇ ਪਾਸੋਂ ਖੁੰਝੀ ਹੋਊ।
ਠੀਕ ਹੈ, ਠੀਕ ਹੈ।
ਹਾਂ, ਅੱਛੀ ਸਾਫ ਸੁਥਰੀ ਆ।
ਦੋਸਤੋ ਬਾਈ ਕਹਿੰਦਾ ਮੇਰਾ ਸੌਦਾ ਹੁੰਦਾ ਕਿਸੇ ਵਪਾਰੀ ਨਾਲ, ਤਾਂ ਕਰਕੇ ਬਾਈ ਕਹਿੰਦਾ ਮੈਂ ਮੁੱਲ ਫੋਨ ਤੇ ਨਹੀਂ ਦੱਸਦਾ, ਹੋ ਪਤਾ ਨਹੀਂ ਹੋ ਸਕਦਾ ਹੁਣੇ।
ਫੋਨ ਹਾਂ, ਮੁੱਲ ਜਮਾਂ ਹੀ ਜਾਇਜ਼ ਹੋਊਗਾ, ਐ ਨਹੀਂਗਾ ਵੀ ਕੋਈ ਕਹੂਗਾ ਇੰਨਾ ਇੰਨਾ ਕੀ, ਜਮਾਂ ਹੀ ਇੰਨਾ ਕੀ, ਤੇ ਨਫਾ ਵੀ ਇੰਨਾ ਕੀ ਹੋਊਗਾ।
ਇੰਨਾ ਕੀ ਚਾਹੀਦਾ, ਇੰਨਾ ਕੀ ਨਫਾ ਵੀ ਸਹੀ ਆ।
ਹਾਂ
2 ਨੰਬਰ ਤੇ ਆ ਦੋਸਤੋ, ਮੁੱਲ ਇੰਨਾ ਕੀ ਹੋਣਾ, ਆ ਵੇਖ ਲਓ ਕਿੰਨਾ ਕੁ, ਕਿਤੇ ਇੰਨਾ ਕੀ ਕਰਨਾ ਬਾਈ ਕਹਿੰਦਾ।
ਇਹਦੇ ਹਾਂ,
2 ਨੰਬਰ ਤੇ ਆ ਜਾ।
ਇਹ ਦੂਜਾ ਸੂਆ ਸੂਈ ਆ ਬਈ,
ਇਹਨੂੰ ਸਮਾਂ
ਇਹਨੂੰ ਹੋ ਗਏ 8-10 ਦਿਨ।
ਜਿਹੜਾ ਦੁੱਧ ਚੋ ਲੈਣਾ।
ਇਹਦੇ ਥੱਲੇ ਵੀ ਬਈ ਹੈਗਾ 9-10 ਕਿਲੋ ਦੁੱਧ, 12-13 ਕਿਲੋ ਨੂੰ ਜਾਊਗੇ, ਐਵੇਂ ਬਾਹਲਾ ਨਹੀਂ ਆਪਾਂ ਕਹਿੰਦੇ।
ਠੀਕ ਹੈ, ਓਕੇ,
ਬਾਕੀ ਦੁੱਧ ਸੇਵਾ ਦਾ ਬਈ, ਦੋਨਾਂ ਜਾਨਵਰ ਆਪਦੀ ਸਮਝ ਨਾਲ ਲੈਣੇ ਆਗੇ ਤੇ ਉਹ ਆਪਣੇ ਕੋਲੇ ਹੁਣੇ ਆਂਗਾ, ਆਪਾਂ ਧਾਰਾਂ ਮਾਰ ਕੇ ਲਿਆਂਦੀਆਂ, ਧਾਰਾਂ ਦੀਆਂ ਓਕੇ ਹੋਣਗੀਆਂ ਵੈੜਾਂ, ਭਾਰ ਪਿੱਛੇ ਦੀਆਂ ਓਕੇ ਹੋਣਗੀਆਂ।
ਠੀਕ ਠੀਕ ਹੈ।
ਹਾਂਜੀ ਹਾਂਜੀ,
ਇਹ ਤਾਂ ਜਾਇਜ਼ ਆ ਮੁੱਲ
ਇਹ ਦੇ ਦਾਂਗੇ 38,000 ਦੀ ਬਈ।
2.40 ਘੱਟ 40, ਕੱਢ ਬਾਹਰ ਨੂੰ।
ਹਾਂਜੀ ਹਾਂਜੀ,
ਦੋਸਤੋ ਇਹਦਾ ਮੁੱਲ ਦੱਸਤਾ, ਇਹਦੀ ਬਾਈ ਕਹਿੰਦਾ ਆਪਣੀ ਗੱਲ ਚੱਲੀ ਜਾਂਦੀ, ਹੋ ਸਕਦਾ ਅਗਲੇ ਨਾਲ ਸੌਦਾ ਹੋ ਜੇ, ਤੇ ਫੋਨ ਲਾ ਕੇ ਜ਼ਰੂਰ ਪੁੱਛ ਲਿਓ, ਕਿਉਂਕਿ ਬਾਈ ਨੇ ਤਾਂ ਵੈੜ ਵੇਚਣੀ ਹੈ, ਜਿਹੜਾ ਬਾਈ ਨੂੰ ਪਹਿਲਾਂ ਪੈਸੇ ਦੇ ਦੂਗਾ ਤੇ ਉਹਨੂੰ ਬਾਈ ਨੇ ਵੈੜ ਦੇ ਦੇਣੀ ਹੈ, ਦੋਵਾਂ 'ਚ ਕੋਈ ਵੀ ਲੈ ਲਓ।
ਆ ਫੋਨ ਲਾ ਕੇ ਪੁੱਛ ਲਓ, ਕੋਈ ਗੱਲ ਨਹੀਂ। ਪਰ ਵੈੜ ਆ ਬਈ, ਜਿਹੜੇ ਘਰੇ ਜਾਵੜੀ ਅਗਲਾ ਐ ਨਾ ਕਹੂਗਾ ਵੀ ਯਾਰ ਖੋਰ ਖੱਪ ਲੈ ਲਿਆ ਆਪਾਂ।
ਠੀਕ ਹੈ।
ਹਾਂ, ਆ ਜਾ ਆ ਜਾ, ਡਰਨਾ ਡਰਨਾ ਡਰਨਾ।
ਡਰਦੀ ਤੇਥੋਂ?
ਓਏ ਆ ਗੱਡੀ ਜੀ ਲੰਘ ਗਈ ਨਾ ਉਹਦੀ।
ਅੱਛਾ, ਮੈਂ ਤਾਂ ਕਹਿੰਦਾ ਤੇਥੋਂ ਡਰਦੀ, ਕਹਿੰਦਾ ਉਹ ਪੱਠੇ ਕਾਹਤੋਂ ਪਾਉਂਦਾ ਏ।
ਪੱਠੇ ਦਾ ਮੱਕ ਪਾਉਣੇ ਲਿਆ ਕੇ।
ਠੀਕ ਹੈ, ਬਾਈ ਕਹਿੰਦਾ ਮੱਕ ਪਾਈਦਾ ਲਿਆ ਕੇ ਇਹਨਾਂ ਨੂੰ।
ਆ ਜਾ ਆ ਜਾ, ਖੜਕੀਲੀਆਂ ਕਰਦੀ ਹੈ।
9-10 ਕਿਲੋ ਹੀ ਬਾਈ ਕਹਿੰਦਾ ਇਹਦੇ ਥੱਲੇ ਦੁੱਧ ਹੋਊਗਾ, 9-10 ਕਿਲੋ ਹੀ ਇੱਕ ਨੰਬਰ ਥੱਲੇ ਬੌਲੀ ਹੋਊਗੀ, ਉਹ ਤਾਜੀ ਸੂਈ ਆ, ਇਹਨੂੰ ਸੂਈ ਨੂੰ 7-8 ਦਿਨ ਬਾਈ ਕਹਿੰਦਾ ਹੋ ਗਿਆ, ਇਹਦੇ ਥੱਲੇ 9-10 ਕਿਲੋ ਦੁੱਧ ਆ, ਇਹ ਬੌਲੇ ਤੋਂ ਬਾਹਰ ਆ, ਦੁੱਧ ਬਣਿਆ ਵਾ। ਇਹ ਬਾਈ ਦੱਸਦਾ 12-13 ਦੁੱਧ ਪਿਆ ਜੂ, ਇਹ ਨਹੀਂ ਬਾਹਲਾ ਆਪਾਂ ਕਹਿੰਦੇ, ਬਾਈ ਕਹਿੰਦਾ ਇਹ ਪਿਆਊਗੀ। ਇੱਕ ਨੰਬਰ ਬਾਈ ਦੱਸਦਾ ਪਿਆ ਜੂ, ਇਹ 12-13 ਵਾਲੀ ਆ। ਅੱਜ 9-10 ਤਿਆਰ ਆ, ਜਿਹੜਾ ਤੁਸੀਂ ਚੋ ਲੈਣਾ, 2 ਟਾਈਮ ਚੋ ਲਿਓ, 3 ਟਾਈਮ ਚੋ ਲਿਓ ਤੇ ਭਾਵੇਂ 4 ਟਾਈਮ ਚੋ ਲਿਓ। ਇਹ 2 ਘੱਟ 40 ਦੀ ਦੇ ਦੇਣੀ ਆ 38,000 ਦੀ। ਸੋਹਣੇ ਹਵਾਨੇ ਆ ਫਿਟਿੰਗ ਵਾਲੇ। ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਦੱਸ ਹੀ ਦਿੰਨਾ, 12 ਵਜੇ ਵੀਡੀਓ ਬਣਾ ਰਹੇ ਆ, 1 ਮਿੰਟ ਰਹਿ ਗਿਆ 12 ਵਜੇ, 11:59 ਤੇ ਵੀਡੀਓ ਬਣਾ ਰਹੇ ਆ। ਜਰਸੀ ਬਰੀਡ ਹੈ, ਦੂਜਾ ਸੂਆ। ਇੱਕ ਨੰਬਰ ਪਹਿਲਣ ਆ, ਇਹ ਦੂਜਣ ਆ। ਇਹ ਦੋ ਜਰਸੀਆਂ ਸੇਲ ਹੈ, ਦੋਵੇਂ ਸੂਈਆਂ ਸਵਾਈਆਂ, ਦੋਵਾਂ ਦੇ ਮਗਰ ਰਾਜੇ ਆ। ਰਾਣੀ ਅੱਜ ਬਾਈ ਲਿਆਇਆ ਨਹੀਂ ਕੋਈ ਤੇ ਰਾਜੇ ਹੀ ਲਿਆਇਆ। ਜਿਹਦੇ ਜਿਹੜੀ ਵੀ ਜਰਸੀ ਪਸੰਦ ਆਉਂਦੀ ਆ, ਬਾਈ ਨਾ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਇੱਕ ਨੰਬਰ ਦਾ ਬਾਈ ਕਹਿੰਦਾ ਮੁੱਲ ਜਾਇਜ਼ ਹੀ ਹੋਊਗਾ, ਕਰ ਲਾਂਗੇ ਫੋਨ ਤੇ। ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਪਿੰਡ ਰਣ ਸਿੰਘ ਵਾਲਾ, ਜ਼ਿਲ੍ਹਾ ਇਹਨੂੰ ਫਰੀਦਕੋਟ ਪੈਂਦਾ, ਤਹਿਸੀਲ ਇਹਨੂੰ ਜੈਤੋ ਪੈਂਦੀ ਆ, ਨੇੜੇ ਬਾਜਾਖਾਨਾ ਵੀ ਰਹਿ ਜਾਂਦਾ, ਬਰਗਾੜੀ ਵੀ ਨੇੜੇ ਹੀ ਆ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਫੋਨ ਲਾਓ, ਪ੍ਰੋਪਰ ਐਡਰੈਸ ਤੁਹਾਨੂੰ ਸਮਝਾ ਦੂਗਾ। ਬਹੁਤ ਸੋਹਣੀਆਂ ਜਾਇਜ਼ ਜਿਹੇ ਮੁੱਲ ਦੀਆਂ ਦੋ ਤਾਜ਼ੀਆਂ ਸੂਈਆਂ ਜਰਸੀਆਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।